ਪਿਓ ਪੁੱਤ ਵੀ ਜ਼ਖਮੀ ਹੋ ਚੁੱਕੇ ਨੇ। ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ, ਦੱਸਦੀਏ ਕਿ ਇੱਕ ਸ਼ਰਾਬੀ ਡਰਾਈਵਰ ਦੇ ਵੱਲੋਂ ਅਜਿਹਾ ਕਾਰਾ ਕੀਤਾ ਗਿਆ ਜਿਸ ਨੂੰ ਸੁਣ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਟਰੱਕ ਡਰਾਈਵਰ ਦੇ ਵੱਲੋਂ ਇੱਕ ਟਰਾਲੀ ਨੂੰ ਪਿੱਛੋਂ ਲਿਆ ਕੇ ਟੱਕਰ ਮਾਰੀ ਜਾਂਦੀ ਆ। ਦੱਸਦੀਏ ਕਿ ਟਰੈਕਟਰ ਟਰਾਲੀ ਦੇ ਉੱਪਰ ਇੱਕ ਪਿਓ ਅਤੇ ਪੁੱਤ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਟਰੱਕ ਡਰਾਈਵਰ ਦੇ ਵੱਲੋਂ ਪਿੱਛੋਂ ਆ ਕੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ ਆ। ਤਾਂ ਇਹ ਇਲਜ਼ਾਮ ਲੱਗੇ ਨੇ ਇੱਕ ਟਰੱਕ ਡਰਾਈਵਰ ਦੇ ਉੱਪਰ। ਉੱਥੇ ਜਦੋਂ ਉਸਦੇ ਸਾਥੀ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਸ਼ਰਾਬ ਪੀਤੀ ਆ, ਤਾਂ ਉਹ ਕਹਿੰਦੇ ਅਸੀਂ ਸ਼ਰਾਬ ਪੀਤੀ ਆ। ਤਾਂ ਇਹ ਵੱਡੀ ਇਸ ਸਮੇਂ ਘਟਨਾ ਵਾਪਰੀ ਆ। ਦੱਸਦੀਏ ਕਿ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਟਰੱਕ ਦੇ ਵੱਲੋਂ ਟਰੈਕਟਰ ਟਰਾਲੀ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਇਸ ਦੌਰਾਨ ਟਰੈਕਟਰ ਟਰਾਲੀ ਦੇ ਉੱਪਰ ਸਵਾਰ ਪਿਓ ਪੁੱਤ ਵੀ ਜ਼ਖਮੀ ਹੋ ਚੁੱਕੇ ਨੇ। ਤਾਂ ਇਹਨਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਰਿਹਾ, ਕਿਉਂਕਿ ਟਰੈਕਟਰ ਟਰਾਲੀ ਦੀ ਵੀ ਬੁਰੀ ਹਾਲਤ ਇਸ ਸਮੇਂ ਨਜ਼ਰ ਆ ਰਹੀ ਹੈ। ਉੱਥੇ ਜੇਕਰ ਟਰੱਕ ਦੀ ਗੱਲ ਕਰੀਏ ਤਾਂ ਉਸ ਦੇ ਹਾਲਤ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਕਿੰਨੀ ਕੁ ਜ਼ਿਆਦਾ ਜ਼ਬਰਦਸਤ ਰਹੀ ਹੈ। ਉੱਥੇ ਹੀ ਇੱਕ ਦਰਖਤ ਟੁੱਟ ਕੇ ਟਰੈਕਟਰ ਦੇ ਉੱਪਰ ਡਿੱਗਿਆ ਹੋਇਆ ਵੀ ਨਜ਼ਰ ਆ ਰਿਹਾ। ਤਾਂ ਇਸ ਦੌਰਾਨ ਟਰੈਕਟਰ ਦੇ ਉੱਪਰ ਸਵਾਰ ਜਿੱਥੇ ਪਿਓ ਪੁੱਤ ਜ਼ਖਮੀ ਹੋਏ ਨੇ, ਉੱਥੇ ਹੀ ਟਰੱਕ ਚਾਲਕ ਦੀ ਮੌਤ ਹੋ ਚੁੱਕੀ ਹੈ, ਜਦਕਿ ਉਸ ਦਾ ਸਾਥੀ ਵੀ ਜ਼ਖਮੀ ਹੋ ਗਿਆ ਵਾ। ਤਾਂ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਗਿਆ। ਦਸੂਹਾ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਦੱਸਦੀਏ ਕਿ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਵਿੱਚ ਇਹ ਟੱਕਰ ਹੋਈ ਆ, ਜਿੱਥੇ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਆ, ਜਦਕਿ ਤਿੰਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਇਸ ਸਮੇਂ ਵੱਡੀ ਘਟਨਾ ਵਾਪਰੀ ਆ। ਅਸੀਂ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹਨਾਂ ਤਸਵੀਰਾਂ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਕਿੰਨੀ ਕੁ ਜ਼ਿਆਦਾ ਜ਼ਬਰਦਸਤ ਰਹੀ ਹੈ, ਕਿਉਂਕਿ ਟਰੈਕਟਰ ਟਰਾਲੀ ਦੀ ਹਾਲਤ ਹੈ ਜਿਹੜੀ ਉਹ ਦੇਖ ਸਕਦੇ ਹੋ ਕਿ ਕਾਫੀ ਖਸਤਾ ਨਜ਼ਰ ਆ ਰਹੀ ਹੈ। ਟਰੈਕਟਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਉੱਥੇ ਹੀ ਜੇਕਰ ਟ੍ਰੇਲਰ ਦੀ ਗੱਲ ਕਰੀਏ ਤਾਂ ਉਸ ਦੀ ਵੀ ਹਾਲਤ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਹ ਤਸਵੀਰਾਂ ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਤੋਂ ਸਾਹਮਣੇ ਆਈਆਂ, ਜਿੱਥੇ ਦਸੂਹਾ ਦੇ ਨਜ਼ਦੀਕ ਵੱਡਾ ਹਾਦਸਾ ਵਾਪਰਿਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਦਰਖਤ ਵੀ ਟੁੱਟ ਕੇ ਡਿੱਗਿਆ ਹੋਇਆ ਨਜ਼ਰ ਆ ਰਿਹਾ ਤੇ ਦੱਸਿਆ ਜਾ ਰਿਹਾ ਹੈ ਕਿ ਟਰੱਕ ਚਾਲਕ ਦੀ ਸ਼ਰਾਬ ਪੀਤੀ ਹੋਈ ਸੀ। ਉੱਥੇ ਹੀ ਜਦੋਂ ਉਸਦੇ ਸਾਥੀ ਦੇ ਨਾਲ ਗੱਲਬਾਤ ਕੀਤੀ ਗਈ, ਉਸ ਨੂੰ ਪੁੱਛਿਆ ਗਿਆ ਤਾਂ ਉਸਨੇ ਵੀ ਮੰਨਿਆ ਕਿ ਉਹਨਾਂ ਦੀ ਸ਼ਰਾਬ ਪੀਤੀ ਹੋਈ ਸੀ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਟਰੈਕਟਰ ਚਾਲਕ ਦੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਇਨਸਾਫ ਦਿੱਤਾ ਜਾਵੇ, ਕਿਉਂਕਿ ਉਹਨਾਂ ਦੀ ਕੋਈ ਵੀ ਗਲਤੀ ਨਹੀਂ ਸੀ, ਉਹ ਆਪਣੀ ਸਾਈਡ ਤੇ ਜਾ ਰਹੇ ਸੀ। ਤਾਂ ਇਸ ਸਮੇਂ ਵੱਡੀ ਖਬਰ ਸਾਹਮਣੇ ਆਈ ਆ। ਦੱਸਦੀਏ ਕਿ ਇੱਕ ਟਰੈਕਟਰ ਟਰਾਲੀ ਅਤੇ ਟਰੱਕ ਦੀ ਟੱਕਰ ਹੋਈ ਆ। ਇਲਜ਼ਾਮ ਟਰੱਕ ਵਾਲੇ ਦੇ ਉੱਪਰ ਲੱਗੇ ਨੇ ਕਿ ਉਸ ਦੇ ਵੱਲੋਂ ਪਿੱਛੋਂ ਲਿਆ ਕੇ ਟੱਕਰ ਜਿਹੜੀ ਮਾਰੀ ਗਈ ਹੈ।
ਲੇਕਿਨ ਇਹ ਬੰਦੇ ਲੱਗੇ ਨਾ, ਕੋਈ ਚੀਜ਼ ਨਹੀਂ ਹੈ। ਮਹਾਰਾਜ ਦੀ ਸਿੱਖ ਆ ਕੇ ਮੈਂ ਪੰਜਾਬੀ ਆ ਨਾ ਕੋਈ ਦੂਰ। ਲੇਕਿਨ ਇਹ ਬੰਦੇ ਲੱਗੇ ਨਾ, ਕੋਈ ਚੀਜ਼ ਨਹੀਂ ਹੈ। ਮਹਾਰਾਜ ਦੀ ਸਿੱਖ ਆ ਕੇ ਮੈਂ ਪੰਜਾਬੀ ਆ ਨਾ ਕੋਈ।
ਕੀ ਹੋਇਆ, ਕਿਸ ਤਰ੍ਹਾਂ ਹਾਦਸਾ ਹੋਇਆ ਹੈ?
ਇਹ ਜੀ ਆਪਣਾ ਰਸ਼ਪਾਲ ਸਿੰਘ ਆ, ਸਾਡੇ ਪਿੰਡ ਦੇ ਹੈਗੇ ਆ। ਟਰੈਕਟਰ ਲੈ ਕੇ ਇਹ ਦਸੂਇਆ ਨੂੰ ਆ ਰਹੇ ਸੀ, ਟਰਾਲੀ ਪਿੱਛੇ ਪਾਈ ਸੀਗੀ ਤੇ ਆਪਣਾ ਨਾਰਮਲ ਆਪਣੀ ਸਾਈਡ ਤੇ ਜਾ ਰਹੇ ਆ। ਪਿੱਛੋਂ ਇੱਕ ਟਰਾਲਾ ਆਇਆ ਤੇ ਉਹ ਅਨਕੰਟਰੋਲ ਹੋ ਕੇ ਤੇ ਪਿੱਛੇ ਮਾਰਿਆ, ਤੇ ਪਿੱਛੇ ਮਾਰ ਕੇ ਇਹਦਾ ਟਰੈਕਟਰ ਜਿਹੜਾ ਮਤਲਬ ਟੇਢਾ ਹੋ ਗਿਆ ਤੇ ਥੱਲੇ ਡਿੱਗੇ ਆ। ਇਹਨਾਂ ਦੇ ਕੰਨ ਤੇ, ਸਾਈਡ ਤੇ, ਮੋਢੇ ਤੇ, ਧੌਣ ਤੇ, ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਆ। ਦੂਜੇ ਮੁੰਡੇ ਦੇ ਪੈਰ ਤੇ ਤਾਂ ਸਿਰ ਤੇ ਸੱਟ ਲੱਗੀ ਆ।
ਇਹ ਟਰਾਲੇ ਡਰਾਈਵਰ ਨੇ ਸ਼ਰਾਬ ਪੀਤੀ ਰੱਖੀ ਸੀ?
ਦੋਨਾਂ ਨੇ ਸ਼ਰਾਬ ਪੀਤੀ। ਹਸਪੀਟਲ ਵੀ ਡਾਕਟਰ ਨੇ ਦੱਸਿਆ ਜੀ ਸ਼ਰਾਬ ਪੀਤੀ, ਦੋਨਾਂ ਨੇ ਸ਼ਰਾਬ ਪੀਤੀ ਸੀ। ਉਹਨਾਂ ਨੇ ਮੰਨਿਆ ਵੀ ਇੱਥੇ ਕਿ ਅਸੀਂ ਸ਼ਰਾਬ ਪੀਤੀ ਆ ਔਰ ਮੁਸ਼ਕ ਆ ਰਿਹਾ ਸ਼ਰਾਬ ਦਾ।
ਤੇ ਕੀ ਮੰਗ ਕਰਦੇ ਤੁਸੀਂ ਹੁਣ ਪੁਲਿਸ ਤੋਂ?
ਸਾਡੀ ਮੰਗ ਆ ਜੀ, ਇਹ ਜਿਹੜੇ ਸ਼ਰਾਬ ਪੀਤੀ ਆ, ਇਹਨਾਂ ਬੰਦਿਆਂ ਕਾਨੂੰਨੀ ਕਾਰਵਾਈ ਕੀਤੀ ਹੋਣੀ ਚਾਹੀਦੀ ਆ ਤੇ ਪੁਲਿਸ ਨੂੰ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਤਰ੍ਹਾਂ ਦੀ ਚੈਕਿੰਗ ਹੋਣੀ ਚਾਹੀਦੀ ਤਾਂ ਕਿ ਜ਼ਿੰਦਗੀ ਨਾ ਜਾਵੇ। ਉਹ ਉਹਨਾਂ ਦੋਨਾਂ ਬੰਦਿਆਂ ਦੀ ਹੁਣ ਜ਼ਿੰਦਗੀ ਪਤਾ ਨਹੀਂ ਕੀ ਉਹਨਾਂ ਦੇ ਅੰਦਰ ਹੋ ਗਿਆ ਜਾਂ ਕੀ ਹੋ ਗਿਆ, ਭਗਵਾਨ ਜਾਣੇ। ਪੂਰਾ ਪਰਿਵਾਰ ਦੁਖੀ ਆ ਔਰ ਪੂਰਾ ਪਿੰਡ ਸਦਮੇ ਵਿੱਚ ਆ ਜੀ।
ਕੀ
ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ, ਦੱਸਦੀਏ ਕਿ ਇੱਕ ਸ਼ਰਾਬੀ ਡਰਾਈਵਰ ਦੇ ਵੱਲੋਂ ਅਜਿਹਾ ਕਾਰਾ ਕੀਤਾ ਗਿਆ ਜਿਸ ਨੂੰ ਸੁਣ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਇੱਕ ਟਰੱਕ ਡਰਾਈਵਰ ਦੇ ਵੱਲੋਂ ਇੱਕ ਟਰਾਲੀ ਨੂੰ ਪਿੱਛੋਂ ਲਿਆ ਕੇ ਟੱਕਰ ਮਾਰੀ ਜਾਂਦੀ ਆ। ਦੱਸਦੀਏ ਕਿ ਟਰੈਕਟਰ ਟਰਾਲੀ ਦੇ ਉੱਪਰ ਇੱਕ ਪਿਓ ਅਤੇ ਪੁੱਤ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਟਰੱਕ ਡਰਾਈਵਰ ਦੇ ਵੱਲੋਂ ਪਿੱਛੋਂ ਆ ਕੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਗਈ ਆ। ਤਾਂ ਇਹ ਇਲਜ਼ਾਮ ਲੱਗੇ ਨੇ ਇੱਕ ਟਰੱਕ ਡਰਾਈਵਰ ਦੇ ਉੱਪਰ। ਉੱਥੇ ਜਦੋਂ ਉਸਦੇ ਸਾਥੀ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਸ਼ਰਾਬ ਪੀਤੀ ਆ, ਤਾਂ ਉਹ ਕਹਿੰਦੇ ਅਸੀਂ ਸ਼ਰਾਬ ਪੀਤੀ ਆ। ਤਾਂ ਇਹ ਵੱਡੀ ਇਸ ਸਮੇਂ ਘਟਨਾ ਵਾਪਰੀ ਆ। ਦੱਸਦੀਏ ਕਿ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਟਰੱਕ ਦੇ ਵੱਲੋਂ ਟਰੈਕਟਰ ਟਰਾਲੀ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਇਸ ਦੌਰਾਨ ਟਰੈਕਟਰ ਟਰਾਲੀ ਦੇ ਉੱਪਰ ਸਵਾਰ ਪਿਓ ਪੁੱਤ ਵੀ ਜ਼ਖਮੀ ਹੋ ਚੁੱਕੇ ਨੇ। ਤਾਂ ਇਹਨਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਰਿਹਾ, ਕਿਉਂਕਿ ਟਰੈਕਟਰ ਟਰਾਲੀ ਦੀ ਵੀ ਬੁਰੀ ਹਾਲਤ ਇਸ ਸਮੇਂ ਨਜ਼ਰ ਆ ਰਹੀ ਹੈ। ਉੱਥੇ ਜੇਕਰ ਟਰੱਕ ਦੀ ਗੱਲ ਕਰੀਏ ਤਾਂ ਉਸ ਦੇ ਹਾਲਤ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਕਿੰਨੀ ਕੁ ਜ਼ਿਆਦਾ ਜ਼ਬਰਦਸਤ ਰਹੀ ਹੈ। ਉੱਥੇ ਹੀ ਇੱਕ ਦਰਖਤ ਟੁੱਟ ਕੇ ਟਰੈਕਟਰ ਦੇ ਉੱਪਰ ਡਿੱਗਿਆ ਹੋਇਆ ਵੀ ਨਜ਼ਰ ਆ ਰਿਹਾ। ਤਾਂ ਇਸ ਦੌਰਾਨ ਟਰੈਕਟਰ ਦੇ ਉੱਪਰ ਸਵਾਰ ਜਿੱਥੇ ਪਿਓ ਪੁੱਤ ਜ਼ਖਮੀ ਹੋਏ ਨੇ, ਉੱਥੇ ਹੀ ਟਰੱਕ ਚਾਲਕ ਦੀ ਮੌਤ ਹੋ ਚੁੱਕੀ ਹੈ, ਜਦਕਿ ਉਸ ਦਾ ਸਾਥੀ ਵੀ ਜ਼ਖਮੀ ਹੋ ਗਿਆ ਵਾ। ਤਾਂ ਇਲਾਜ ਦੇ ਲਈ